ਪਤਾ ਵੀ ਗੁਰੂ ਤੇਗ ਬਹਾਦਰ ਮਹਾਰਾਜ ساری ਜ਼ਿੰਦਗੀ ਜੇ ਇੱਕ ਵਾਰ ਵੀ ਨਹੀਂ ਹੱਸੇ ਹੱਸੇ ਨਹੀਂ ਨਾ ਇੱਕ ਵਾਰ ਵੀ ਨਹੀਂ ਹਸੇ ਨਾ ਬ੍ਰਾਗ ਸੀ ਉਹਨਾਂ ਅੰਦਰ ਕਿਉਂ ਉਹ ਰੱਬ ਮਤਲਬ ਬ੍ਰਾਗ ਹੀ ਨਾ ਜਦੋਂ ਜੰਗ ਤੇ ਛੇਵੇਂ ਪਾਤਸ਼ਾਹ ਨਾਲ ਜਾਂਦੇ ਸੀ ਮਾਰੇ ਦੇ ਅੱਖਾਂ 'ਚ ਰੋਣਾ ਆ ਜਾਂਦਾ ਸੀ ਇਹਨਾਂ ਦੇ ਬਹੁਤ ਸੋਹਣੀ ਤੇਗ ਪਾਉਂਦੇ ਸੀ ਉਹ ਤਾਂ ਹੀ ਤੇਗ ਪਰ ਉਹ ਜੰਗ ਲੜ ਕੇ ਮਤਲਬ ਕਿ ਮਹਾਰਾਜ ਬ੍ਰਾਗ 'ਚ ਜ਼ਿਆਦਾ ਰਹਿੰਦੇ ਸੀ ਫਿਰ ਛੇਵੇਂ ਪਾਤਸ਼ਾਹ ਨੇ ਬਚਨ ਕਰਿਆ ਵੀ ਤੁਸੀਂ ਅੱਗੇ ਜਾ ਕੇ ਇਹ ਜਿਹੜਾ ਤਨਤਨ ਗੁਰੂ ਗ੍ਰੰਥ ਸਾਹਿਬ ਮਹਾਰਾਜਾ ਉਹਨਾਂ 'ਚ ਲਾਸਟ ਗੁਰੂ ਨੌਵੇਂ ਪਾਤਸ਼ਾਹ ਨੇ ਵੀਰ ਤੁਹਾਡੇ ਤੋਂ ਸੇਵਾ ਮਹਾਰਾਜ ਨੇ ਲੈਣੀ ਆ ਰੱਬੀ ਬਾਣੀ ਦੀ ਤੁਸੀਂ ਭਗਤੀ ਕਰੋ ਹੇ 26 ਸਾਲ 9 ਮਹੀਨੇ 13 ਦਿਨ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਇੱਕ ਇੱਕ ਮਤਲਬ ਕਿ 26 ਸਾਲ 9 ਮਹੀਨੇ 13 ਦਿਨ ਪੂਰੇ ਚ ਰਹੇ ਭਗਤੀ ਹੀ ਕਰੀ ਗਏ ਸ਼੍ਰੀ ਗੁਰੂ ਤੇਗ ਬਹਾਦਰ ਜੀ ਹੋਰ ਐਵੇਂ ਥੋੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗਰਭ ਉਹਨਾਂ ਦੇ ਘਰੇ ਠਹਿਰ ਆ ਕੇ ਐਡੇ ਮਹਾਨ ਸ਼ੂਰਬੀਰ ਮਰਦ ਦਾ ਜਿਹਨੂੰ ਸਵਾ ਲੱਖ ਸਾਲ ਜਿਨੇ ਪਹਿਲਾਂ ਭਗਤੀ કરી ਹੂੰ ਮਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਹਿੰਦੇ ਕੋਈ ਕੁੱਖੇ ਨਹੀਂ ਮਿਲ ਰਹੀ ਸੀ ਰੱਬ ਨੂੰ ਕੋਈ ਕੁੱਖ ਨਹੀਂ ਸੀ ਮਿਲ ਰਹੀ ਜਿਹੜੀ ਕੁੱਖੋ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਝਲ ਸਕੇ ਕਿੱਟੀ ਵੱਡੀ ਗੱਲ ਕੁੱਖ ਨਹੀਂ ਸੀ ਮੇਰੇ ਤੇ ਹੀ ਫਿਰ ਸਾਰੇ ਵਰਲਡ ਤੇ ਨਿਗਾਹ ਮਾਰੀ ਪਰਮੇਸ਼ਰ ਨੇ ਫਿਰ ਜਦੋਂ ਵੇਖਿਆ ਵੀ ਇੱਕ ਹੀ ਔਰਤ ਆ ਮਾਤਾ ਗੁਜਰੀ 26 ਸਾਲ 9 ਮਹੀਨੇ 13 ਦਿਨ ਜਿਨ੍ਹਾਂ ਨੇ ਰੋਟੀ ਦੀ ਥਾਲੀ ਆਂ ਦੇਂਦ ਸੀ ਐ ਲੈ ਲੰਦ ਸੀ ਹੰ ਬਿਸਤਰ ਨਹੀਂ ਹੋਈ ਵਿਆਹ ਤੋਂ ਬਾਅਦ ਦੀ ਗੱਲ ਕਰਦਾ ਨਹੀਂ ਇਹ ਹੁੰਦਾ ਤਿਆਗ ਹੁਣ ਵਾਲੀ ਦੇ ਦੂਗੀ ਬੈਠਣ ਕੋਈ ਇੱਕ ਦਿਨ ਰੱਬ ਦਾ ਨਾਮ ਲੈ ਲੈ ਕੋਈ ਘਰ ਵਾਲਾ ਕਿਸੇ ਘਰ ਵਾਲੀ ਦੇ ਦੋ ਦਿਨ ਬੈਠ ਕੇ ਰੱਬ ਦਾ ਨਾਮ ਲੈ ਲੈ ਤੀਸਰੇ ਦਿਨ ਬਾਜੂ ਜਾ ਕੇ ਚੋਲਾ ਅਹੀਆਂ ਕੁੜੀਆਂ ਅੱਜ ਕੱਲ 26 ਸਾਲ 9 ਮਹੀਨੇ 13 ਦਿਨ ਫੇਰ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ ਕੁੱਖ ਦੇ ਵਿੱਚ